ਸਰੇ ਐਮਐਲਏ ਸਾਹਿਬ ਦੇ ਨਾਲ ਤੁਸੀਂ ਮੌਕੇ ਤੇ ਪਹੁੰਚੇ ਹੋ ਪਹਿਲਾਂ ਵੀ ਤੁਹਾਡੇ ਤੋਂ ਡੇਲੀ ਜਿਹੜੇ ਹੈਗੇ ਨੇ ਜਾਇਜੇ ਲੈ ਜਾ ਰਹੇ ਨੇ ਕੀ ਮਾਹੌਲ ਹੈ ਘੱਗਰ ਦਾ ਦੇਖੋ ਜੀ ਇਸ ਤਰ੍ਹਾਂ ਕਿ ਸਾਡੀ ਕੋਸ਼ਿਸ਼ ਇਹ ਹੈ ਕਿ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਐਕਚੁਅਲ ਜਦੋਂ ਜਿਹੜਾ ਪਾਣੀ ਦਾ ਘੱਗਰ ਦੇ ਵਿੱਚ ਲੈਵਲ ਵੱਧਦਾ ਜਿੰਨਾ ਟਾਈਮ ਸਾਡੇ ਕੋਲ ਹੈ ਉਸੀਂ ਉਹਨੂੰ ਬੜਾ ਜੁਡੀਸ਼ੀਅਸ ਜੁਡੀਸ਼ੀਅਸਲੀ ਯੂਜ਼ ਕਰ ਰਹੇ ਹਾਂ ਤੇ ਮਿਹਨਤ ਕਰਕੇ ਦਿਨ ਰਾਤ ਕਰਕੇ ਅਸੀਂ ਇਹਦੇ ਤੇ ਜਿਹੜਾ ਇਹਦੇ ਬੰਨ ਚੌੜੇ ਕਰਨ ਦਾ ਕੰਮ ਜੋ ਮਤਲਬ ਬੇਸਿਕਲੀ ਇਸ ਵਾਰ ਪਰਪਸ ਸੀਗਾ ਜਿਵੇਂ ਮੈਂ ਪਹਿਲਾਂ ਵੀ ਆਪਾਂ ਕੁਝ ਦਿਨ ਪਹਿਲਾਂ ਵੀ ਮਿਲੇ ਸੀ ਮੈਂ ਉਦੋਂ ਵੀ ਤੁਹਾਨੂੰ ਦੱਸਿਆ ਸੀ ਟਵਿਨ ਪਰਪਸ ਹੈ ਇਸ ਵਾਰੀ ਇੱਕ ਤਾਂ ਦੋਨੋਂ ਪਾਸੇ ਰਾਈਟ ਲੈਫਟ ਬੰਨ ਚੌੜੇ ਕਰਨੇ ਨੇ ਸੋ ਥੈਟ ਇਹ ਮੋਟਰੇਬਲ ਹੋ ਜਾਣ ਤੇ ਪਲੱਸ ਜੀ ਪਾਣੀ ਦਾ ਪੱਧਰ ਮਤਲਬ ਜਿਸ ਹਿਸਾਬ ਨਾਲ ਜਿਵੇਂ ਪਾਣੀ ਬਹੁਤ ਜ਼ਿਆਦਾ 748 49 50 ਤੱਕ ਪਹੁੰਚਦਾ ਤਾਂ ਉਹਦੇ ਤੋਂ ਪ੍ਰੋਟੈਕਸ਼ਨ ਹੋਵੇ ਤੇ ਪਲੱਸ ਜਦੋਂ ਕਿ ਤੋਂ ਨਾ ਜੀ ਵਿਚ ਵਿਚਾਲੇ ਬਰੀਚ ਹੋ ਜਾਂਦੀ ਹੈ ਸਪੋਜ਼ ਕਰ ਲੋ ਅਨਫੋਰਚੂਨੇਟਲੀ ਤਾਂ ਉੱਥੇ ਪਹੁੰਚਣਾ ਬੜਾ ਔਖਾ ਹੁੰਦਾ ਹੈ ਮੈਨ ਐਂਡ ਮਟੀਰੀਅਲ ਹੈ ਜਿਹੜਾ ਉੱਥੇ ਪਹੁੰਚ ਨਹੀਂ ਪਾਂਦੇ ਇਸ ਕਰਕੇ ਫਿਰ ਉੱਥੇ ਦੇਰ ਲੱਗਦੀ ਹੈ ਦੇਰੀ ਹੁੰਦੀ ਹੈ ਏ ਜਿਹੜੇ ਬੰਨ ਚੌੜੇ ਹੋਣ ਨਾਲ 15 16 ਫੁੱਟ ਬੰਨ ਚੌੜੇ ਹੋ ਜਾਣਗੇ ਮੋਟਰੇਬਲ ਹੋ ਜਾਣਗੇ ਤੇ ਉਹਦੇ ਚ ਟਰਾਲੀਆਂ ਵੀ ਜਾਣ ਲੱਗ ਜਾਣਗੀਆਂ ਉਹਦੇ ਤੇ ਟਿੱਪਰ ਵੀ ਜਾਣ ਲੱਗ ਜਾਣਗੇ ਉਹਦੇ ਤੇ ਜੀਸੀਬੀ ਵੀ ਜਾ ਸਕਦੀ ਆ ਉਹਦੇ ਤੇ ਵੀਹਿਕਲ ਵੀ ਜਾ ਸਕਦੇ ਨੇ ਸੋ ਇਹ ਇੱਕ ਤਾਂ ਪਰਪਸ ਹੈ ਦੂਜਾ ਜਿਹੜਾ ਡੀਸਿਲਟਿੰਗ ਦਾ ਵੀ ਅਸੀਂ ਇਤ ਕੀ ਕੀਤਾ ਹੈਗਾ ਕਿ ਜਿੱਥੇ ਜਿੱਥੇ ਸ਼ਾਰਪ ਬੈਂਡ ਨੇ ਤੇ ਘੱਗਰ ਦੇ ਵਿੱਚ ਕਿਉਂਕਿ ਇਹਨਾ ਇਸ ਤਰ੍ਹਾਂ ਜਿਹੜਾ ਵਲ ਖਾ ਕੇ ਉਹ ਹੁੰਦਾ ਜਿਵੇਂ ਆਪਾਂ ਇਹਨੂੰ ਕਹਿੰਦੇ ਆ ਨਾ ਸੱਪ ਸੱਪ ਘਮਾ ਦਾ ਰਮੋਡ ਨੇ ਉਹਦੇ ਵਿੱਚ ਤੇ ਉਥੇ ਬਹੁਤ ਸਾਰੇ ਜਿਹੜੇ ਨੇ 90 ਡਿਗਰੀ ਤੇ ਉਹ ਬਣਦੇ ਹੈਗੇ ਨੇ ਉਥੋਂ ਅਸੀਂ ਜਿੱਥੇ ਅੰਦਰ ਚੈਨਲ ਘੱਟ ਸੀਗਾ ਉਥੋਂ ਡੀਸੀਲਟਿੰਗ ਕੀਤੀ ਹੈ ਜੀ ਅੱਜ ਅਸੀਂ ਘੱਗਰ ਤੇ ਜਿਹੜਾ ਕੰਮ ਚੱਲ ਰਿਹਾ ਸਾਰੇ ਘੱਗਰ ਦੇ ਦੋਵੇਂ ਕੰਡਿਆਂ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਚੱਲ ਰਿਹਾ ਉਸ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਆਂ ਤੇ ਪ੍ਰੋਗਰਾਮ ਕੱਲ ਬਣਿਆ ਸੀ ਇੱਥੇ ਆਉਂਦਾ ਅੱਜ ਸਾਡੇ ਸਾਰੇ ਅਧਿਕਾਰੀ ਸਹਿਬਾਨ ਉਹ ਨਾਲ ਆਏ ਹੋਏ ਐ ਤੇ ਸਾਰਾ ਜਿਹੜਾ ਕੰਮ ਐ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਲੋਕ ਬੜਾ ਸੰਤਾਪ ਜਿਹੜਾ ਹੰਡਾਰੇ ਨੇ ਤੇ ਇਹਦੇ ਲਈ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿਚ ਨਹੀਂ ਪਹਿਲਾਂ ਸਰਕਾਰਾਂ ਨੇ ਕਦੀ ਕੋਈ ਧਿਆਨ ਦਿੱਤਾ ਨਹੀਂ ਤੇ ਲੋਕਾਂ ਨੂੰ ਉਹਨਾਂ ਦੇ ਰਹਿਮੋ ਘਰਾਂ ਤੇ ਛੱਡ ਦਿੱਤਾ ਜਾਂਦਾ ਸੀ ਪਰ ਅਸੀਂ ਤਿੰਨਾਂ ਸਾਲਾਂ ਤੋਂ ਲੱਗੇ ਹੋਏ ਆਂ ਵਿਧਾਨ ਸਭਾ 'ਚ ਮੈਂ ਤਿੰਨ ਵਾਰੀ ਘੱਗਰ ਦੇ ਸਬੰਧ ਦੇ ਵਿੱਚ ਉੱਥੇ ਬੋਲਿਆ ਵੀ ਆ ਸਾਰੀ ਗੱਲ ਦੱਸੀ ਹੈ ਤੇ ਸਰਕਾਰ ਨੇ ਵਿਧਾਨ ਸਭਾ ਦੀ ਸਪੈਸ਼ਲ ਕਮੇਟੀ ਘੱਗਰ ਨਾਲੇ ਤੇ ਬੁੱਢੇ ਦਰਿਆ ਤੇ ਘੱਗਰ ਦਰਿਆ ਤੇ ਬੁੱਢੇ ਨਾਲੇ ਦੇ ਉੱਤੇ ਉਹ ਬਣਾਈ ਹੋਈ ਆ ਉੱਥੇ ਵੀ ਸਾਡੀ ਚਰਚਾ ਹੁੰਦੀ ਹੈ ਹੁਣ ਹਰਿਆਣਾ ਸਰਕਾਰ ਸਾਨੂੰ ਅੱਗੇ ਇੰਟਰਸਟੇਟ ਰਿਵਰ ਹੋਣ ਕਰਕੇ ਇੱਥੇ ਕੋਈ ਇਹਨੂੰ ਚੈਨਲਾਈਜ਼ ਕਰਨ ਦਾ ਚੌੜਾ ਕਰਨ ਦੀ ਇਜਾਜ਼ਤ ਨਹੀਂ ਦੇ ਰਹੀ ਸੀ ਤਾਂ ਅਸੀਂ ਦੋਹੇ ਕੰਡੇ ਦੋਹੇ ਪਾਸੇ ਜਿਹੜੇ ਉਹ ਕੰਡੇ ਮਜ਼ਬੂਤ ਕਰਨ ਦਾ ਕੰਮ ਸ਼ੁਰੂ ਕੀਤਾ ਹੈ ਤੇ 15-15 ਫੁੱਟ ਚੌੜੇ ਪੂਰੇ 18 ਕਿਲੋਮੀਟਰ ਤੱਕ ਅਸੀਂ ਇਹ ਕੰਡੇ ਚੌੜੇ ਕਰ ਰਹੇ ਆ ਤੇ ਤੁਸੀਂ ਦੇਖ ਰਹੇ ਹੋ ਸਾਰੇ ਕੰਡੇ ਚੌੜੇ ਹੋ ਗਏ ਨੇ 70% ਦੇ ਕਰੀਬ ਸਾਡਾ ਕੰਮ ਹੈ ਜਿਹੜਾ ਮੁਕੰਮਲ ਹੋ ਚੁੱਕਿਆ ਤੇ ਬਾਕੀ ਰਹਿੰਦੇ ਕੰਮ ਲਈ ਬੜੀ ਜੰਗੀ ਪੱਧਰ ਤੇ ਕੰਮ ਹੈ ਜਿਹੜਾ ਉਹ ਚੱਲਣ ਲੱਗ ਰਿਹਾ ਇਹ ਪਹਿਲਾਂ ਕੀ ਸੀ ਕਿਤੇ ਤਾਂ 5 ਫੁੱਟ ਚੌੜਾ ਸੀ ਜਿਹੜਾ ਬੰਨ ਸੀ ਉੱਪਰ ਉਹ ਨੂੰ ਪਾਣੀ ਢਾਲ ਦਿੰਦਾ ਸੀ ਹੁਣ ਇਹ 15 ਫੁੱਟ ਹੈ ਪਹਿਲਾਂ ਪਹੁੰਚਣ ਨੂੰ ਵੀ ਦੇਰ ਲੱਗ ਜਾਂਦੀ ਸੀ ਜੇ ਕਿਤੇ ਬ੍ਰੀਚ ਹੋਣ ਦੀ ਗੱਲ ਆਉਂਦੀ ਸੀ ਉੱਥੇ ਪਹੁੰਚਿਆ ਵੀ ਨਹੀਂ ਜਾ ਸਕਦਾ ਸੀ ਹੁਣ 15 ਫੁੱਟ ਚੌੜਾ ਇੱਥੇ ਟਰੈਕਟਰ ਚੱਲਦੇ ਨੇ ਟਰਾਲੀਆਂ ਚੱਲਦੀਆਂ ਨੇ ਸਭ ਕੁਝ ਚੱਲ ਰਿਹਾ ਸਭ ਤੋਂ ਸਟੋਰ ਦੀ ਗੱਲ ਦੱਸੀ ਆ ਕਿ ਸਟੋਰ ਵੀ ਬਣਾਣੇ ਆ ਪਾਣੀ ਦਾ ਸਟੋਰ ਕਰਦਿਆਂ ਲਈ ਉਹਦੇ 'ਚ ਮਤਲਬ ਸਾਡੀ ਤੁਸੀਂ ਭਗਵੰਤ ਸਿੰਘ ਮਾਨ ਸਰਕਾਰ ਦੀ ਜਿਹੜੀ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਆ ਕਿ ਅਸੀਂ ਕਿੰਨੇ ਇਸ ਦੇ ਪ੍ਰਤੀ ਚਿੰਤਿਤ ਆਂ ਪਿੱਛੇ ਸਾਡੀ ਜ਼ਮੀਨ ਹੈ ਚਾਂਦੂ ਪਿੰਡ ਚਾਂਦੂ ਪਿੰਡ ਘੱਗਰ ਦੇ ਲਾਗੇ 20 ਕਿੱਲੇ ਜ਼ਮੀਨ 20 ਲੰਬਾਈ ਤੇ 20 ਚੜਾਈ ਐਡੀ ਵੱਡੀ ਅਸੀਂ ਇੱਥੇ ਇੱਕ ਝੀਲ ਟਾਈਪ ਬਣਾਉਣ ਜਾ ਰਹੇ ਆ ਕਿ ਉੱਥੇ ਜੇ ਪਾਣੀ ਐਕਸੈਸ ਹੋ ਜਾਂਦਾ ਤਾਂ ਉੱਥੇ ਸਟੋਰ ਕੀਤਾ ਜਾਵੇ ਫਿਰ ਉਸ ਪਾਣੀ ਨੂੰ ਸਿੰਚਾਈ ਲਈ ਵਰਤਿਆ ਜਾਵੇ ਤਸਵਿੰਦਰ ਜੀ ਕੀ ਹਾਲਾਤ ਨੇ ਇਸ ਵਾਰ ਪਿਛਲੀ ਵਾਰ ਪਾਣੀ ਨੇ ਤੁਹਾਡੀ ਪੂਰੀਆਂ ਫਸਲਾਂ ਤਬਾਹ ਕਰ ਦਿੱਤੀਆਂ ਸੀ ਇਸ ਵਾਰ ਕਿਦਾਂ ਦੇ ਹਾਲਾਤ ਨੇ ਇਸ ਤਰ੍ਹਾਂ ਜੀ ਇਰਕਾ ਕੁਝ ਪਾਣੀ ਆਇਆ ਨਹੀਂ ਹਾਲੇ ਤੱਕ ਮੁੰਜੀਆਂ ਸੁੱਕੀਆਂ ਪਈਆਂ ਨੇ ਲੋਕਾਂ ਦੀਆਂ ਲੋਕੀ ਮੀਂਹ ਉਡੀਕਦੇ ਨੇ ਕਦੋਂ بارش ਪਏ ਤੇ ਚਾਰ ਦਾਣੇ ਵਰੀਆ ਹੋ ਜਾਣਗੇ ਜ਼ਿਮੀਂਦਾਰਾਂ ਦੇ ਤਾਂ ਖੇਤਾਂ ਦੇ ਵਿੱਚ ਮੋਟਰਾਂ ਚੱਲ ਰਹੀਆਂ ਨੇ ਹਾਂਜੀ ਖੇਤਾਂ 'ਚ ਮੋਟਰਾਂ ਚੱਲਦੀਆਂ ਪਈਆਂ ਕਿਵੇਂ ਦੇਖਦੋਂ ਪਿਛਲੀ ਵਾਰ ਤੁਸੀਂ ਪਾਣੀ ਤੋਂ ਡਰੇ ਪਏ ਸੀ ਵੀ ਪਾਣੀ ਫਸਲਾਂ ਬਰਬਾਦ ਕਰ ਰਿਹਾ ਇਸ ਵਾਰ ਪਾਣੀ ਦੀ ਉਡੀਕਾ ਹਾਂਜੀ ਪਾਣੀ ਦੀ ਬਿਲਕੁਲ ਡੀ ਕੇ ਸੀ ਤੇ ਆਨੇ ਵੀ ਬਿਲਕੁਲ ਪਾਣੀ ਦਰਮਿਆਨਾ ਜਾਵੇ ਵੀ ਪਾਰਾਂ ਕੋਈ ਨੁਕਸਾਨ ਨਾ ਹੋਵੇ ਜ਼ਿਮੀਂਦਾਰਾਂ ਦਾ ਪਰ ਫਸਲਾਂ ਦਾ ਸਾਰੇ ਪਚਾਰ ਹਰੇਚਾਰੇ ਦਾ ਸਾਰਾ ਬਿਲਕੁਲ ਬੁਰਾ ਹਾਲ ਹੋ ਗਿਆ ਹੈ ਜ਼ਿਮੀਂਦਾਰ ਕਿੰਨੇ ਦਿਨ ਪਿਛਲੀ ਵਾਰੀ ਪਾਣੀ ਖੜਾ ਰਿਹਾ ਤੇ ਕਿੱਥੇ ਕਿੰਨੇ ਕਿੰਨਾ ਡੂੰਘਾਈ ਤੇ ਪਾਣੀ ਖੜਾ ਰਿਹਾ ਮੇਰੇ ਸਾਹੇ ਪਿਛਲੀ ਵਾਰ 12-13 ਫੁੱਟ ਪਾਣੀ ਰਿਹਾ ਆ ਮੂਨਕ ਦੇ ਚਾਰ-ਚ ਫੇਰੇ ਤੇ ਘਟ ਤੋਂ ਘਟ ਵੀ 20-25 ਦਿਨ ਪਾਣੀ ਖੜਾ ਰਿਹਾ ਤੇ ਇਸ ਵਾਰ ਕੀ ਲੱਗਦਾ ਵੀ ਹੁਣ ਉਹੀ ਖੇਤ ਪਾਣੀ ਨੂੰ ਡੀਕ ਰਿਹਾ ਹਾਂ ਪਾਣੀ ਤਰਸ ਦਿਨ ਪਿਆ ਹੁਣ ਇਸ ਟਾਈਮ ਖੇਤ ਉੱਪਰ ਵਾਲੇ ਜਿਹਨੇ ਜਿੰਨੇ ਵੀ ਨੇ ਮੀਆਂ ਦਾ ਕੀ ਹਾਲਾਤ ਹੈ ਮੀਆਂ ਦਾ ਤਾਂ ਹਾਲੀ ਇੱਕ ਬਾਰਿਸ਼ ਪਿਛਾਂ ਜੀ ਹੋਈ ਸੀ ਵੀ ਕੁ ਦਿਨ ਹੋ ਗਏ ਨੇ ਪਰ ਤੱਕ ਕੋਈ ਬਾਰਿਸ਼ ਨਹੀਂ ਹੋਈ ਪਾਣੀ ਤਾਂ ਬਹੁਤ ਡੀਕ ਹੈ ਜੇ ਬਾਰਿਸ਼ ਪਏ ਤਾਂ ਮੜਾ ਮੜਾ ਜੀਰੀ ਉਨਾਮਾ ਜੀ ਸੁੱਕੀ ਪੈਣ ਜਰੀਆਂ ਜੀ ਬਿਲਕੁਲ ਠੀਕ ਹੈ ਤੇ ਠੱਗਰ ਆ ਜੇ ਮੜਾ ਮੜਾ ਆਉਣ ਲੱਗਿਆ ਜਾਣ ਜੀ ਤੇ ਬਾਰਿਸ਼ ਨਹੀਂ ਪੈ ਰਹੀ ਮੜੀ ਜੀ ਬਾਰਿਸ਼ ਪਈ ਤੂੰ ਉਦੋਂ ਨਾਲ ਮੜਾ ਸਾਂਝ ਆ ਜਾਂਦੀ ਫਸਲਾਂ ਨੂੰ ਉੜਕੇ ਬਾਰਿਸ਼ ਨਹੀਂ ਹੋਈ ਜੀ ਕੱਲ ਹਾਲਾਤਾਂ ਦੀ ਕਰੀਏ ਤਾਂ ਪਿਛਲੇ ਸਾਲ ਕੀ ਹਾਲਾ ਸੀ ਪਿਛਲੇ ਸਾਲ ਤਾਂ ਬਹੁਤ ਮਾੜੇ ਹਾਲਾਤ ਸੀ ਇਸ ਟਾਈਮਾ ਇੱਥੇ ਪਾਣੀ ਪਾਣੀ ਖੜੇ ਦੀ ਸੀ ਜਿੱਥੇ ਆਪਾਂ ਹੁਣ ਖੜੇ ਆ ਇੱਥੇ ਨੱਕੇ ਟੁੱਟੇ ਸੀ ਬਹੁਤ ਬੁਰਾ ਹਾਲਤ ਸੀ ਜੀ ਠਾਪੀ ਬਹੁਤ ਸਾਰਾ ਨੁਕਸਾਨ ਹੋਇਆ ਸੀ ਲੋਕਾਂ ਦਾ ਠੀਕ ਹੈ ਜੀ ਤੇ ਇੱਦਾਂ ਕੀ ਪਾਣੀ ਦਾ ਤਾਂ ਤੁਬਕਾ ਬਣੀ ਗਈ ਤਰਸ ਰਹੇ ਨੇ ਤੇ ਪਾਣੀ ਨੂੰ ਤਾਂ ਝੋਨੇ ਦੇ ਫਸਲਾਂ ਲੱਗੀਆਂ ਹੋਏ ਨੇ ਕੀ ਹਾਲਾਤ ਨੇ ਉਹਨਾਂ ਦੇ ਦੇਖੋ ਦੇਖੋ ਹਜੇ ਤੱਕ ਤਾਂ ਦੇਖੋ ਠੀਕ ਹੈ ਅੱਗੇ ਦਾ ਪਤਾ ਨਹੀਂ ਮਾਲਕ ਦੇ ਕੀ ਰੰਗ ਨੇ ਕੀ ਕੁਝ ਵੀ ਕਰ ਸਕਦਾ ਹੈ ਪੱਕੇ ਐ ਵੀ ਇਤਕੀ ਸਭਾ ਬਣਾ ਵੀ ਇਤਕੀ ਨਾ ਮੰਦਰ ਟੁੱਟੇ ਕੋਈ ਇਤਕੀ ਕਿਉਂ ਰੋਡ ਇੱਥੇ ਜਿਹੜੀ ਬੰਦ ਹੈ ਬਹੁਤ ਚੌੜਾ ਕਰਤਾ 15 ਫੁੱਟ ਚੌੜਾ ਕਰਤਾ ਟਰਾਲੀਆਂ ਦਿਨ ਰਾਤ ਚੱਲ ਰਹੀਆਂ ਨੇ ਪ੍ਰਸ਼ਾਸਨ ਦੀ ਨਿਗਰਾਨੀ ਇੱਥੇ ਦਿਨ ਰਾਤ ਪਹਿਰਾ ਇੱਥੇ ਠੀਕ ਹੈ ਜੀ ਤੇ ਪੂਰਾ ਜੋਰ ਨਾਲ ਕੰਮ ਚੱਲ ਰਿਹਾ ਪ੍ਰਸ਼ਾਸਨ ਵੱਲੋਂ ਪਰ ਮੀਂਹ ਦੀ ਓੜੀ ਕਾ ਕੁੜੀ ਹਾਂ ਜੀ ਹਾਂ ਸਮੇਂ ਦੀ ਠੀਕ ਹੈ